ਅੱਜ ਦੇ ਸਮੇਂ ਦੇ ਵਿੱਚ ਚੋਰ ਕੋਈ ਵੀ ਚੀਜ਼ ਚੋਰੀ ਕਰਨ ਤੋਂ ਗੁਰੇਜ਼ ਨਹੀਂ ਕਰ ਰਹੇ ਤੇ ਇੱਥੇ ਤਾਂ ਇਨਸਾਨਾਂ ਦੇ ਸਮਾਨ ਚੋਰੀ ਕਰਦੇ ਸੀ ਤੇ ਹੁਣ ਜਾਨਵਰਾਂ ਦੀ ਲੁੱਟ ਕਰਨ ਲੱਗ ਗਏ ਨੇ। ਜੀ ਹਾਂ, ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਥਾਣਾ ਵੈਰੋਕੀ ਦੀ ਪੁਲਿਸ ਨੇ, ਜਿੱਥੇ ਕਿ ਇੱਕ ਨੌਜਵਾਨ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਜਲਾਲਾਬਾਦ ਹਲਕੇ ਦੇ ਵਿੱਚ ਇਹ ਅਨੋਖਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਥਾਣਾ ਵੈਰੋਕਾ ਦੀ ਪੁਲਿਸ ਨੇ ਬੱਕਰੀਆਂ ਦੀ ਲੁੱਟ ਖੋਹ ਕਰਨ ਵਾਲੇ ਨੌਜਵਾਨਾਂ ਨੂੰ ਫੜਿਆ ਹੈ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਜਿੱਥੇ ਕਿ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਲੁਟੇਰੇ, ਤੇ ਉੱਥੇ ਹੀ ਇੱਕ ਪਿੰਡ ਦੇ ਵਿੱਚ ਅੱਧੀ ਰਾਤ ਨੂੰ ਮੂੰਹ ਸਿਰ ਬੰਨ੍ਹ ਕੇ ਚਾਰ ਨੌਜਵਾਨ ਘਰੋਂ ਭੇਡਾਂ ਤੇ ਬੱਕਰੀਆਂ ਦੇ ਤਕਰੀਬਨ ਤੇਰਾਂ ਨਗ ਇੱਕ ਵਹੀਕਲ ਦੇ ਵਿੱਚ ਲੱਦ ਕੇ ਫਰਾਰ ਹੋ ਜਾਂਦੇ ਨੇ। ਤੇ ਉਸ ਤੋਂ ਬਾਅਦ ਪੀੜਤ ਵਿਅਕਤੀ ਨੇ ਦੱਸਿਆ ਕਿ ਚੋਰਾਂ ਨੇ ਪਹਿਲਾਂ ਉਸ ਦੇ ਨਾਲ ਚੰਗੀ ਤਰ੍ਹਾਂ ਕੁੱਟਮਾਰ ਕੀਤੀ, ਫਿਰ ਉਸ ਨੂੰ ਰੱਸੀਆਂ ਦੇ ਨਾਲ ਬੰਨ੍ਹ ਦਿੱਤਾ। ਇਹ ਉਹ ਵਿਅਕਤੀ ਸੀ ਜੋ ਕਿ ਉਸ ਬਾੜੇ ਦੇ ਵਿੱਚ ਜਾਨਵਰਾਂ ਦੀ ਰੱਖਿਆ ਦੇ ਲਈ ਸੀ, ਪਰ ਇਸ ਨੂੰ ਕੁੱਟ ਕੇ ਰੱਸੀਆਂ ਦੇ ਨਾਲ ਬੰਨ੍ਹ ਦਿੰਦੇ ਨੇ ਤੇ ਉਸ ਤੋਂ ਬਾਅਦ ਭੇਡਾਂ ਬੱਕਰੀਆਂ ਦੇ ਤੇਰਾਂ ਨਗ ਚੋਰੀ ਕਰਦੇ ਨੇ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਤਿੰਨ ਨੌਜਵਾਨਾਂ ਨੂੰ ਫੜ ਲਿਆ ਜਾਂਦਾ ਹੈ, ਇੱਕ ਨੌਜਵਾਨ ਜ਼ਰੂਰ ਫਰਾਰ ਹੈ, ਉਸ ਨੂੰ ਵੀ ਪੁਲਿਸ ਕਹਿ ਰਹੀ ਹੈ ਕਿ ਜਲਦ ਕਾਬੂ ਕੀਤਾ ਜਾਏਗਾ। ਤੇ ਤਸਵੀਰਾਂ ਤੁਹਾਨੂੰ ਲਗਾਤਾਰ ਜਲਾਲਾਬਾਦ ਹਲਕੇ ਦੀਆਂ ਦਿਖਾ ਰਹੇ ਹਾਂ।
ਸੁਖਜੀਤ ਸਿੰਘ ਹੈਗੇ ਨੇ ਜਾਨੀਸਰ ਦੇ, ਉਹਨਾਂ ਦੇ ਵਾੜੇ ਦੇ ਵਿੱਚੋਂ ਕੋਈ ਜਾਨਵਰ ਚੋਰੀ ਕਰਕੇ ਲੈ ਗਏ ਸੀ। ਚਾਰ ਬੰਦੇ ਆ ਕੇ ਉਹਨਾਂ ਨੂੰ ਬੰਨ੍ਹ ਕੇ ਤੇ ਮਤਲਬ ਆਪਣੇ ਵਹੀਕਲਾਂ ਦੇ ਲੋਡ ਕਰਕੇ ਲੈ ਗਏ ਸੀ।
ਜੀ ਜੀ ਜੀ।
ਉਹ ਫਿਰ ਉਦੋਂ ਅਸੀਂ ਅਨਨੋਨ ਬੰਦਿਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਸੀ।
ਜੀ।
ਬਾਅਦ 'ਚ ਅਸੀਂ ਵੈਰੀਫਾਈ ਕਰਕੇ ਆਇਡੈਂਟੀਫਾਈ ਕੀਤਾ ਤੇ ਪਤਾ ਲੱਗਿਆ ਵੀ ਚਾਰ ਬੰਦੇ ਜਿਹੜੇ ਨੇ ਇਹ ਚੋਰੀ ਕਰਕੇ ਇਹਨਾਂ ਨੇ ਚੋਰੀ ਕੀਤੀ ਹੈ। ਜੋ ਅਸੀਂ ਕੱਲ੍ਹ ਜਿਹੜੇ ਆ ਇਹਨਾਂ ਨੂੰ ਸਮੇਤ ਜਾਨਵਰ ਗ੍ਰਿਫਤਾਰ ਕਰ ਲਿਆ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਸਰ?
ਤਿੰਨ ਬੰਦੇ ਗ੍ਰਿਫਤਾਰ ਕਰ ਲਿਆ ਜੀ, ਇੱਕ ਜੇ ਭੱਜਿਆ ਹੋਇਆ, ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹਨਾਂ 'ਚੋਂ ਜੀ ਦੋ ਜਿਹੜੇ ਦੋ ਬੰਦੇ ਪਿੰਡ ਜਾ- ਚੱਕ ਜਾਨੀਸਰ ਦੇ ਆ ਜੀ ਤੇ ਦੋ ਆਦਮੀ ਜਿਹੜੇ ਹੈਗੇ ਨੇ ਉਹ ਆਪਣੇ ਇੱਥੋਂ ਦੇ ਰਾਮਗੜ੍ਹ ਚੁੰਗਾ ਦੇ ਆ।
ਤੇ ਕੋਈ ਪਹਿਲਾਂ ਵੀ ਇਹਨਾਂ ਦਾ ਮੁਕੱਦਮਾ ਸਰ ਚੋਰੀ ਦਾ ਦਰਜ ਹੈ ਕਿ ਨਹੀਂ?
ਨਹੀਂ, ਅਜੇ ਫਿਲਹਾਲ ਮੁੱਢਲੀ ਪੁੱਛਗਿੱਛ 'ਚ ਅਜੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਗਾ ਪਾਇਆ ਗਿਆ। ਅੱਗੇ ਇਹਦੀ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਹੈ ਤੇ ਰਿਮਾਂਡ ਦੇ ਦੌਰਾਨ ਫਿਰ ਦੇਖਾਂਗੇ ਜੇ ਕੋਈ ਇਹਨਾਂ ਦੇ ਖਿਲਾਫ ਕੋਈ ਅੱਗੇ ਕਾਰਵਾਈ ਹੋਈ ਜਾਂ ਜਿਹੜੇ ਬਾਕੀ ਹੋਰ ਚੋਰੀਆਂ ਕੀਤੀਆਂ ਜਾਂ ਜੋ ਕੁਛ ਵੀ ਉਹ ਪੜਤਾਲ ਕਰ ਰਹੇ ਆ। ਸੁਖਜੀਤ ਸਿੰਘ ਹੈਗੇ ਨੇ ਜਾਨੀਸਰ ਦੇ, ਉਹਨਾਂ ਦੇ ਵਾੜੇ ਦੇ ਵਿੱਚੋਂ ਕੋਈ ਜਾਨਵਰ ਚੋਰੀ ਕਰਕੇ ਲੈ ਗਏ ਸੀ। ਚਾਰ ਬੰਦੇ ਆ ਕੇ ਉਹਨਾਂ ਨੂੰ ਬੰਨ੍ਹ ਕੇ ਤੇ ਮਤਲਬ ਆਪਣੇ ਵਹੀਕਲਾਂ ਦੇ ਲੋਡ ਕਰਕੇ ਲੈ ਗਏ ਸੀ।
ਜੀ ਜੀ ਜੀ।
ਉਹ ਫਿਰ ਉਦੋਂ ਅਸੀਂ ਅਨਨੋਨ ਬੰਦਿਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਸੀ।
ਜੀ।
ਬਾਅਦ 'ਚ ਅਸੀਂ ਵੈਰੀਫਾਈ ਕਰਕੇ ਆਇਡੈਂਟੀਫਾਈ ਕੀਤਾ ਤੇ ਪਤਾ ਲੱਗਿਆ ਵੀ ਚਾਰ ਬੰਦੇ ਜਿਹੜੇ ਨੇ ਇਹ ਚੋਰੀ ਕਰਕੇ ਇਹਨਾਂ ਨੇ ਚੋਰੀ ਕੀਤੀ ਹੈ। ਜੋ ਅਸੀਂ ਕੱਲ੍ਹ ਜਿਹੜੇ ਆ ਇਹਨਾਂ ਨੂੰ ਸਮੇਤ ਜਾਨਵਰ ਗ੍ਰਿਫਤਾਰ ਕਰ ਲਿਆ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਸਰ?
ਤਿੰਨ ਬੰਦੇ ਗ੍ਰਿਫਤਾਰ ਕਰ ਲਿਆ ਜੀ, ਇੱਕ ਜੇ ਭੱਜਿਆ ਹੋਇਆ ਹੈ ਤੇ ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹਨਾਂ ਚੋਂ ਜੀ ਦੋ ਜਿਹੜੇ ਦੋ ਬੰਦੇ ਪਿੰਡ ਜਾ- ਚੱਕ ਜਾਨੀ ਸਰ ਦੇ ਆ ਜੀ ਤੇ ਦੋ ਆਦਮੀ ਜਿਹੜੇ ਹੈਗੇ ਨੇ ਉਹ ਆਪਣੇ ਇੱਥੋਂ ਦੇ ਰਾਮਗੜ੍ਹ ਚੁੰਗਾ ਦੇ ਆ।
ਤੇ ਕੋਈ ਪਹਿਲਾਂ ਵੀ ਇਹਨਾਂ ਦਾ ਮੁਕੱਦਮਾ ਸਰ ਚੋਰੀ ਦਾ ਦਰਜ ਹੈ ਕਿ ਨਹੀਂ?
ਨਹੀਂ, ਅਜੇ ਫਿਲਮ ਮੁੱਢਲੀ ਪੁੱਛਗਿੱਛ 'ਚ ਅਜੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਗਾ ਪਾਇਆ ਗਿਆ। ਅੱਗੇ ਇਹਦੀ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਹੈ ਤੇ ਰਿਮਾਂਡ ਦੇ ਦੌਰਾਨ ਫਿਰ ਦੇਖਾਂਗੇ ਜੇ ਕੋਈ ਇਹਨਾਂ ਦੇ ਖਿਲਾਫ ਕੋਈ ਅੱਗੇ ਕਾਰਵਾਈ ਹੋਈ ਜਾਂ ਜਿਹੜੇ ਬਾਕੀ ਹੋਰ ਚੋਰੀਆਂ ਕੀਤੀਆਂ ਜਾਂ ਜੋ ਕੁਛ ਵੀ ਉਹ ਪੜਤਾਲ ਕਰ ਰਹੇ ਆ।